ਕੀ ਕਰ ਰਹੀ ਹਾਂ, ਮੈਨੂੰ ਛੱਡ ਕੇ ਚਲੇ ਗਏ।
ਤੁਹਾਡੀ ਆਵਾਜ਼ ਕਈਆਂ ਨੇ ਸੁਣਨੀ।
ਮੰਮੀ, ਸਾਡੇ ਵਰਗੇ ਬਹੁਤ ਲੋਕ ਆ, ਅਸੀਂ ਇਕੱਲੇ ਹੀ ਥੋੜ੍ਹੀ ਆ। ਕਿੰਨਿਆਂ ਦੇ ਘਰ ਗਏ ਆ, ਦੇਖ ਲਓ।
ਅੱਛਾ ਪਰਮਾਤਮਾ, ਤੂੰ ਤੈਨੂੰ ਚੰਗਾ ਲੱਗਾ ਤਾਂ ਕਰ ਲਿਆ ਸਾਨੂੰ। ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਅਖੀਰਲੀਆਂ ਗੱਲਾਂ ਫੋਨਾਂ ਤੇ ਕਰਦੇ ਆ, ਅਖੀਰਲੀਆਂ ਗੱਲਾਂ।
ਦੋ ਭੈਣਾਂ ਵਿਆਹੀਆਂ, ਆਪਣੇ ਘਰ ਆ। ਮੇਰਾ ਭਰਾ ਸਿਰਫ ਸੋਲਾਂ ਸਾਲਾਂ ਦਾ, ਉਹਨਾਂ ਕਰਕੇ ਬੈਠੇ ਸੀ ਉਹ ਉੱਥੇ। ਉਹਨਾਂ ਨੂੰ ਹਜੇ ਹੋਰ ਪੰਦਰਾਂ ਸਾਲ ਕੰਮ ਕਰਨਾ ਸੀ, ਹਾਲੇ ਛੋਟਾ ਹੈ। ਨਿਆਣਾ, ਇਹਨੂੰ ਤਾਂ ਮੈਨੂੰ ਲੱਗਦਾ ਸਮਝ ਨਹੀਂ, ਬੜਾ ਨਿਆਣਾ ਹੈ ਵਿਚਾਰਾ। ਇਹਦੇ ਲਈ ਕੁਛ ਕਰ ਸਕਣ ਤਾਂ ਅਸੀਂ ਕਰਾਂਗੇ ਜੋ ਸਾਡੇ ਕੋਲ ਹੋਊਗਾ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ, ਅਸੀਂ ਕਰਾਂਗੇ। ਪਰ ਜੇ ਸਰਕਾਰ ਕੁਛ ਕਰ ਸਕਦੀ ਆ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ, ਮੇਰੇ ਭਰਾ ਲਈ ਕਰਨ, ਤਾਂ ਕਿ ਮੇਰੀ ਮੰਮੀ ਨੂੰ ਵੀ ਹੌਸਲਾ ਰਹੇ।
ਸਾਡੇ ਉੱਤੇ ਬਹੁਤ ਬੜਾ ਕਹਿਰ ਵਰਤ ਗਿਆ ਹੈ ਜੀ। ਇਹ ਜੋ ਘਟਨਾ ਹੋਈ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਹੀਂ ਨਾ ਹੋਵੇ। ਪਰ ਅਸੀਂ ਪ੍ਰਸ਼ਾਸਨ, ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਆ। ਪ੍ਰਸ਼ਾਸਨ ਦੀ ਹੀ ਹੈਲਪ ਦੇ ਨਾਲ ਅਸੀਂ ਇੰਨੀ ਜਲਦੀ ਸਾਨੂੰ ਬੋਡੀ ਰਿਸੀਵ ਕੀਤੀ, ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਬੋਡੀਜ਼ ਨਹੀਂ ਆਉਂਦੀ। ਪ੍ਰਸ਼ਾਸਨ ਨੇ ਸਾਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਬੋਡੀ ਦਿੱਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਚੌਵੀ ਪੱਚੀ ਸਾਲ ਤੋਂ Kuwait ਵਿੱਚ ਹੀ ਉੱਥੇ ਆਪਣਾ ਰੋਜ਼ੀ ਰੋਜੀ ਰੋਟੀ ਕਮਾਉਣ ਲਈ ਕੰਮ ਕਰ ਰਹੇ ਸੀਗੇ ਅਤੇ ਇੱਕ ਬੜਾ ਦਰਦਨਾਕ ਘਟ ਘਟਨਾ ਘਟੀ ਹੈ, ਜਿਹਦੇ ਕਰਕੇ ਤਕਰੀਬਨ ਜਿੰਨੇ ਵੀ ਸੀ ਉੱਥੇ ਰਾਤ ਨੂੰ ਉਹਨਾਂ ਦੇ ਸਾਥੀ ਮ ਸੀਗੇ, ਉਹ ਸਾਰਿਆਂ ਨੂੰ ਅੱਗ ਹਨੇਰੇ 'ਚ, ਅੱਗ ਦੀ ਚ ਲਪੇਟ 'ਚ ਆ ਗਏ ਉਹ, ਅਤੇ ਉਹਨਾਂ ਦਾ ਅੱਜ ਸੰਸਕਾਰ ਹੋਇਆ ਅਤੇ ਅੱਜ ਅਸੀਂ ਇਸ ਮੌਕੇ ਪਹੁੰਚੇ ਹਾਂ ਅਤੇ ਪੂਰਾ ਪ੍ਰਸ਼ਾਸਨ ਸਾਡੇ ਨਾਲ ਇੱਥੇ ਆਇਆ ਹੈਗਾ ਅਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧ ਦੇ ਨਾਲ ਅਸੀਂ ਖੜ੍ਹੇ ਹਾਂ ਅਤੇ ਅਸੀਂ ਅਰਦਾਸ ਕਰਦੇ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੀ ਐਮ ਸਾਹਿਬ ਅਤੇ ਅਸੀਂ ਅਤੇ ਸਾਰਾ ਪ੍ਰਸ਼ਾਸਨ ਪਰਿਵਾਰ ਦੀ ਦੁੱਖ ਦੀ ਘੜੀ 'ਚ ਖੜ੍ਹੇ ਹਾਂ ਅਤੇ ਹਰ ਮੁਮਕਿਨ ਜੋ ਕੋਸ਼ਿਸ਼ ਸੰਭਵ ਹੈਲਪ ਦੀ ਲੋੜ ਹੋਗੀ, ਅਸੀਂ ਆਪਾਂ ਕਰਨ ਨੂੰ ਤਿਆਰ ਹਾਂ ਜੀ।